ਦੇਖੋ, ਮੈਂ ਰੋਹਿਤ ਮਹਿੰਗੀ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦਾ ਪੰਜਾਬ ਦਾ ਪ੍ਰਦੇਸ਼ ਦਾ ਪ੍ਰਵਕਤਾ। ਜਿਵੇਂ ਤੁਸੀਂ ਕਿਹਾ ਕਿ ਇਹ ਮਸਜਿਦ ਦਾ ਜਿਹੜਾ ਵਿਵਾਦ ਆ, ਪੁਨਰ ਫਿਰ ਉਹਨੇ ਜਨਮ ਲੈ ਲਿਆ। ਜਿਵੇਂ ਲੱਕੜੀ ਨੂੰ ਇੱਕ ਘੁਣ ਲੱਗ ਜਾਂਦੀ ਹੈ ਨਾ, ਉਹ ਹੌਲੀ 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 ਕਰਕੇ ਉਹਨੂੰ ਘੁਣ ਲੱਕੜੀ ਨੂੰ ਖਤਮ ਕਰ ਦਿੰਦੀ ਹੈ। ਉਸੇ ਤਰ੍ਹਾਂ ਇਹ ਜਿਹੜੀ ਘੁਣ 1998 ਦੇ ਵਿੱਚ ਵੀ ਲੱਗੀ ਸੀ। ਉੱਥੇ ਸਮਾਜ ਦੇ ਕੋਈ ਦੋ ਕੁ ਵਿਅਕਤੀ ਜਿਹੜੇ ਰਹਿੰਦੇ ਨੇ ਮਾਡਲ ਟਾਊਨ ਦੇ ਵਿੱਚ, ਗੋਪੇ ਨਾਂ ਦੇ ਵਿਅਕਤੀ ਦੇ ਨਾਂ ਦੇ। 1998 ਵਿੱਚ ਵੀ ਉਸ ਵਿਅਕਤੀ ਨੇ ਬਾਹਰੋਂ ਕੁਝ ਮੁਸਲਿਮ ਲੋਕ ਲਿਆ ਕੇ ਉੱਥੇ ਮਸਜਿਦ ਦੀ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਹਨੂੰ ਅਸੀਂ ਉਸ ਟਾਈਮ ਤੇ ਰੋਕਿਆ ਸੀ। ਮੌਕੇ ਤੇ ਉਸ ਟਾਈਮ ਤੇ ਸਾਡੀ ਗ੍ਰਿਫਤਾਰੀ ਵੀ ਹੋਈ ਸੀ, ਸੱਤ ਬੰਦੇ ਅਸੀਂ ਗ੍ਰਿਫਤਾਰ ਹੋਏ ਸੀ, ਸ਼ਹਿਰ ਬੰਦ ਹੋਇਆ ਸੀ। ਕੋਰਟ ਨੇ ਜੋ ਫੈਸਲਾ ਕੀਤਾ ਸੀ ਕਿ ਉਹ ਜਗ੍ਹਾ ਕਮੇਟੀ ਘਰ ਦੀ ਆ, 112 ਨੰਬਰ ਖਤੌਨੀ ਜਿਹੜੀ ਨੰਬਰ ਆ। ਹੁਣ ਵੀ ਐਸਐਚਓ ਸਾਹਿਬ ਨੇ ਦੁੱਗਲ ਸਾਹਿਬ ਨੂੰ, ਜਿਹੜੇ ਨਗਰ ਪਾਲਿਕਾ ਦੇ ਪ੍ਰਧਾਨ ਨੇ, ਉਹਨਾਂ ਨੂੰ ਫੋਨ ਕਰਕੇ ਕਿਹਾ ਕਿ ਆਪਣੇ ਕਾਗਜ਼ ਪੇਸ਼ ਕਰੋ ਤੇ ਉਹਨੂੰ ਰੁਕਾਇਆ ਜਾਏ। ਤੇ ਸਾਡਾ ਉੱਥੋਂ ਦਾ ਯੁਵਾ ਨੇਤਾ ਅਭੀ, ਜਿਹੜੇ ਪੁਰਾਣਾ ਧਾਰੀਵਾਲ ਤੋਂ, ਇਹਨੇ ਆਪਣੀ ਪੂਰੀ ਜਾਨ ਲਾਈ ਹੈ ਤੇ ਇਹਨੇ ਆਪਣੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉੱਥੇ ਖੜਾ ਵਾ ਕਿ ਆਪਾਂ ਉੱਥੇ ਮਸਜਿਦ ਨਹੀਂ ਬਣਨ ਦੇਣੀ। ਤੇ ਇਹ ਗੱਲ ਹਕੀਕਤ ਹੈ ਕਿ ਆਪਾਂ ਮਸਜਿਦ ਨਹੀਂ ਬਣਨ ਦੇਣੀ। ਕਿਉਂ? ਕਿਉਂਕਿ ਸਿਕਿਉਰਿਟੀ ਪਰਪਸ ਨੂੰ ਜੇ ਆਪਾਂ ਦੇਖੀਏ, ਜਿਹੜੇ ਸਵਾਲ ਅਸੀਂ 1998 ਦੇ ਵਿੱਚ ਪ੍ਰਸ਼ਾਸਨ ਨੂੰ ਕੀਤੇ ਸੀ ਕਿ ਧਾਰੀਵਾਲ ਤੋਂ ਜਿਹੜੀ ਤਿਬੜੀ ਦੀ ਛਾਉਣੀ ਆ, ਕੇਵਲ 5-7 ਕਿਲੋਮੀਟਰ ਦਾ ਰਸਤਾ ਹੈ, ਧਾਰੀਵਾਲ ਤੋਂ ਬਾਰਡਰ ਬੈਲਟ ਜਿਹੜੀ ਬਿਲਕੁਲ ਲਾਗੇ ਆ, ਧਾਰੀਵਾਲ ਤੋਂ ਪਠਾਨਕੋਟ ਬਿਲਕੁਲ ਲਾਗੇ ਆ। ਇਹ ਅੱਜ ਇੱਕ ਸਿਰਫ ਮਦਰਸਾ ਬਣ ਰਿਹਾ, ਅੱਜ ਇੱਕ ਛੋਟੀ ਜਿਹੀ ਮਸਜਿਦ ਬਣ ਰਹੀ ਹੈ, ਕੱਲ ਇਹ ਯੂਪੀ ਵਾਂਗੂ ਇੱਕ ਬੜਾ ਵੱਡਾ ਰੂਪ ਧਾਰਨ ਕਰੇਗਾ। ਇੱਥੇ ਆਈਐਸਆਈ ਦੇ ਏਜੰਟ ਵੀ ਆ ਕੇ ਰਹਿਣਗੇ। ਇਹਦਾ ਜਵਾਬ ਤੇ ਨਗਰ ਪਾਲਿਕਾ ਹੀ ਵਧੀਆ ਦੇ ਸਕਦੀ ਹੈ, ਕਿਉਂਕਿ ਅਸੀਂ ਮੌਕੇ ਤੇ ਕੋਈ ਸਾਨੂੰ ਪਤਾ ਹੀ ਅੱਜ ਲੱਗਾ, ਅੱਜ ਪਤਾ ਲੱਗਾ, ਵਿਦਇਨ 2 ਮਿੰਟ ਵਿੱਚ ਅਸੀਂ ਜ਼ਰੂਰ ਜਾ ਕੇ ਉਸਾਰੀ ਰੁਕਾ ਦਿੱਤੀ ਹੈ।
ਮੇਰਾ ਨਾਮ ਜੀ ਅਬਦੁਲ ਅਜੀਜ਼। ਮਸਲਾ ਇਸ ਤਰ੍ਹਾਂ ਹੀ ਸਾਡਾ 2002 'ਚ ਜਿਹੜਾ ਮਸਲਾ ਸੀ, ਮਸਜਿਦ ਸੀ ਇੱਥੇ, ਠੀਕ ਹੈ ਨਾ, ਉਦੋਂ ਹੀ ਸਾਡੇ ਥੋੜੀ ਜੀ ਇਹਦਾ ਝਗੜਾ ਚੱਲਿਆ, ਫਿਰ ਸਾਡਾ ਕੇਸ ਲੱਗਾ ਸੀ, ਠੀਕ ਹੈ ਨਾ। ਫਿਰ ਸਾਡਾ ਕੋਈ 6 ਮਹੀਨੇ ਸਾਲ ਕੇਸ ਚੱਲਿਆ ਵਾ। ਉਸ ਤੋਂ ਬਾਅਦ ਚਲੋ ਉਹਨਾਂ ਨੇ ਆਪਣੇ ਵਕਫ ਬੋਰਡਾਂ ਨੇ ਆਪਣੇ ਪ੍ਰੂਫ ਦਿੱਤੇ ਆ, ਜਿਨ੍ਹਾਂ ਦੇ ਵਿੱਚ ਕੀ ਸਾਰਾ ਸਬੂਤ ਜਿਹੜੇ ਉਹ ਵਕਫ ਬੋਰਡ ਦੇ ਥਰੂ ਜਿਹੜੀ ਉਹਨਾਂ ਦੀ ਜਗ੍ਹਾ ਸੀ, ਠੀਕ ਹੈ ਨਾ। ਉਸ ਤੋਂ ਬਾਅਦ ਚਲੋ ਅਸੀਂ ਕੇਸ ਜਿੱਤਿਆ, ਥੋੜਾ ਜਿਹਾ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਆ।
ਕੇਸ ਜਿੱਤਿਆ।
ਤੇ ਚਲੋ ਸਾਡੀ ਹੁਣ ਇਹ ਕਿ ਸਹਿਮਤੀ ਹੋਈ ਉਹਨਾਂ ਨਾਲ, ਜਿਹੜੇ ਲਾਗੇ ਗੁਆਂਢੀ ਰਹਿੰਦੇ ਸੀ, ਉਹਨਾਂ ਨੇ ਥੋੜਾ ਜਿਹਾ ਆਪਣੇ 1.5 ਕੁ ਮਰਲਾ ਜਗ੍ਹਾ ਕਬਜ਼ਾ ਕੀਤਾ ਸੀ। ਚਲੋ ਵਕਫ ਬੋਰਡ ਅਫਸਰ ਆਏ, ਸਾਰੇ ਆਏ, ਚਲੋ ਬਹਿ ਕੇ ਅਸੀਂ ਫੈਸਲਾ ਕੀਤਾ, ਜੋ ਵੀ ਹੈ ਸੀ, ਚਲੋ ਉਹਨਾਂ ਨੂੰ ਜਗ੍ਹਾ ਜਿਹੜੀ ਸੀ 1.5 ਮਰਲਾ ਨੂੰ ਦੇ ਦਿੱਤੀ। ਬਾਕੀ 3.5 ਮਰਲੇ ਜਗ੍ਹਾ ਬਚੀ ਸੀ, ਉਹ ਅਸੀਂ ਮਸਜਿਦ ਬਣਾਉਣ ਲੱਗੇ ਹਾਂ, ਸਾਰੇ ਦੀ ਸਹਿਮਤੀ ਨਾਲ ਬਣਾਉਣ ਲੱਗੇ ਹਾਂ। ਹੁਣ ਜਦੋਂ ਅਸੀਂ 1.5 ਮਹੀਨਾ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ, ਹੁਣ ਮਸਜਿਦ ਬਣ ਗਈ, ਲੈਂਟਰ ਵੀ ਪੈ ਗਿਆ, ਸਭ ਕੁਝ ਹੋ ਗਿਆ, ਤਾਂ ਹੁਣ ਕੁਝ ਸ਼ਰਾਰਤੀ ਲੋਕ ਜਿਹੜੇ ਨਾ, ਉਹ ਵਿੱਚ ਆਣ ਕੇ ਅੜਚਣਾ ਪਾਉਣ ਡੇ ਆ। ਉਹਨਾਂ ਨੇ ਕੰਮ ਸਾਡਾ ਯਾਨੀ ਕਿ ਸਮਝੋ ਕਿ ਰੁਕਾ ਦਿੱਤਾ ਵਾ।
ਕੀ ਕਹਿੰਦੇ?
ਉਹ ਕਹਿੰਦੇ ਆ ਕਿ ਇਹ ਜਿਹੜੀ ਆ ਕਮੇਟੀ ਘਰ ਦੀ ਜਗ੍ਹਾ ਵਾ।
ਤੁਹਾਡੇ ਕੋਲ ਜਿਹੜੀ ਜਗ੍ਹਾ ਵਕਫ ਬੋਰਡ ਦਾ ਉਹਦੇ ਪ੍ਰੂਫ ਹੈਗੇ?
ਹਾਂਜੀ, ਹਾਂਜੀ।
ਜਿਹੜਾ ਤੁਸੀਂ ਕੋਰਟ ਦੇ ਵਿੱਚ ਕੇਸ ਲਿਆ, ਉਹਦੇ ਪ੍ਰੂਫ ਹੈਗੇ?
ਹਾਂਜੀ, ਹਾਂਜੀ।
ਕੀ ਪ੍ਰੂਫ ਹੈ?
ਪ੍ਰੂਫ ਇਹ ਹੈ ਕਿ ਸਾਡਾ ਕੇਸ ਚੱਲਿਆ ਵਾ ਤੇ ਉਹਦੇ ਵਿੱਚ ਵਕਫ ਬੋਰਡ ਦੀ ਜਗ੍ਹਾ ਨਿਕਲੀ ਹੈ।
ਠੀਕ ਆ, ਵਕਫ ਬੋਰਡ ਉਹਨਾਂ ਸਾਡਾ ਆਣ ਕੇ ਫੈਸਲਾ ਕੀਤਾ ਵਾ ਕਿ ਤੁਸੀਂ ਆਪ ਜੋ ਬਹਿ ਕੇ ਚਲੋ ਨਿਬੇੜ ਲਓ। ਉਹਨਾਂ ਨੇ ਸਾਨੂੰ ਦੱਸ ਕਿਹਾ ਕਿ ਚਲੋ ਇਹਨਾਂ ਨੂੰ ਜਗ੍ਹਾ ਦੇ ਦਿਓ, ਉਹਨਾਂ ਜਿਹੜੀ ਗੜੀ ਲਈ ਆ ਉਹ ਵਕਫ ਬੋਰਡ ਸਾਰਾ ਲਿਖ ਲਿਖਾ ਹੋਇਆ ਵਾ ਇਹਨਾਂ ਨਾਲ, ਜੋ ਵੀ ਫੈਸਲਾ ਲਿਖ ਲਿਖਾ ਲਿਖਤੀ ਰੂਪ ਚ ਹੋਇਆ ਵਾ। ਹੁਣ ਸਾਡਾ ਉਹਨਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ। ਹੁਣ ਅੱਜ ਹੀ ਸਾਨੂੰ ਲੈਂਟਰ ਪਾ ਕੇ ਹਟੇ ਆ ਤੇ ਸਾਡਾ ਇਹਨਾਂ ਨੇ ਆਣ ਕੇ ਵਿੱਚ ਕੰਮ ਇਸ ਤਰ੍ਹਾਂ ਕਿਹਾ ਕਿ ਇਸ ਤਰ੍ਹਾਂ ਇਹ ਜੀ ਉਹ ਕਮੇਟੀ ਘਰ ਦੀ ਜਗ੍ਹਾ ਇਸ ਤਰ੍ਹਾਂ ਵਾ, ਇਸ ਤਰ੍ਹਾਂ। ਪਹਿਲਾਂ ਕਿਉਂ ਨਹੀਂ ਇਹਨਾਂ ਨੇ ਸਾਡਾ ਕੰਮ ਰੋਕਿਆ? ਜੇ ਕਮੇਟੀ ਘਰ ਦੀ ਜਗ੍ਹਾ ਹੁੰਦੀ ਤੇ ਫਿਰ ਇਹ ਰੋਕਦੇ ਸਾਨੂੰ ਕਿ ਠੀਕ ਹੈ ਕਮੇਟੀ ਘਰ ਦੀ ਜਗ੍ਹਾ। ਅੱਜ ਹੁਣ ਕਹਿਣ ਡਿਆ ਵੀ ਜੀ ਕਮੇਟੀ ਘਰ ਦੀ ਜਗ੍ਹਾ ਵਾ, ਇਸ ਤਰ੍ਹਾਂ ਵਾ, ਇਸ ਤਰ੍ਹਾਂ ਵਾ। ਚਲੋ ਹੁਣ ਅਸੀਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਚਲੋ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਮਸਜਿਦ ਬਾਰੇ ਤੇ ਸਾਡੇ ਨਹੀਂ ਕੋਈ ਗੱਲਬਾਤ ਇਹੋ ਜਿਹੀ ਆਈ, ਪਰ ਉੱਥੇ ਕਹਿੰਦੇ ਆ ਵੀ ਜਿਹੜੀ ਜਗ੍ਹਾ ਉਹ ਕਮੇਟੀ ਦੀ ਹੈ ਤੇ ਉਹਦੇ ਵਿੱਚ ਕੁਝ ਮੁਹੰਮਦਨ ਪਰਿਵਾਰ ਦੇ ਜਿਹੜੇ ਲੋਕ ਨੇ ਉਹ ਉਸਾਰੀ ਕਰ ਰਹੇ ਨੇ, ਤੇ ਜਿਹੜਾ ਕਿ ਆਪਣੇ ਕੋਲ ਦੋਨੇ ਪਾਰਟੀਆਂ ਨੂੰ ਇੱਥੇ ਬੁਲਾਇਆ ਗਿਆ ਸੀ। ਤੇ ਉਹ ਜਿਹੜੇ ਹਿੰਦੂ ਸ਼ਿਵ ਸੈਨਾ ਲੀਡਰ ਜਿਹੜੇ ਉਹ ਕਹਿੰਦੇ ਨੇ ਵੀ ਇਹ ਜਗ੍ਹਾ ਕਮੇਟੀ ਦੀ ਹੈ, ਤੇ ਜਿਹੜੇ ਉਹ ਅਬਦੁਲ ਅਜੀਜ਼ ਜਿਹੜਾ ਉਹ ਕਹਿੰਦਾ ਵੀ ਇਹ ਜਗ੍ਹਾ ਮੇਰੀ ਹੈ, ਮੇਰਾ ਅੱਗੇ ਉੱਥੇ ਇੱਕ ਮਨੀਸ਼ ਨਾਮ ਦਾ ਜਿਹੜਾ ਲੜਕਾ ਉਹਦੇ ਨਾਲ ਸਾਡਾ ਕੰਪਰੋਮਾਈਜ਼ ਹੋਇਆ ਵਾ ਇਸ ਜਗ੍ਹਾ ਦੇ ਰਿਗਾਰਡਿੰਗ, ਤੇ ਉੱਥੇ ਆਪਾਂ ਉਸਾਰੀ ਕਰ ਰਹੇ ਹਾਂ। ਤੇ ਇਹ ਅੱਜ ਇਹਨਾਂ ਨੇ ਕਿਹਾ ਵੀ ਇਹ ਇੱਥੇ ਨਹੀਂ ਹੋਣੀ ਚਾਹੀਦੀ, ਇਲੀਗਲ ਹੈ। ਫਿਲਹਾਲ ਜਿਹੜਾ ਉਹਨੂੰ ਅਸੀਂ ਉੱਥੋਂ ਕਾਰਵਾਈ ਮਤਲਬ ਕਿ ਜਿਹੜੀ ਉਸਾਰੀ ਕਰ ਰਿਹਾ ਸੀ ਉੱਥੋਂ ਉਹਨਾਂ ਨੂੰ ਰੋਕ ਕੇ ਤੇ ਦੋਨਾਂ ਪਾਰਟੀਆਂ ਨੂੰ ਇੱਥੇ ਥਾਣੇ ਬੁਲਾਇਆ ਸੀ। ਕਮੇਟੀ ਦੇ ਪ੍ਰਧਾਨ ਮਿਸਟਰ ਦੁੱਗਲ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਜ਼ਿੰਮੇਵਾਰੀ ਲਈ ਹੈ ਵੀ ਮੈਂ ਇਹਦਾ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਜਿਹੜਾ ਅਗਲੀ ਕਾਰਵਾਈ ਵਾਸਤੇ ਤੁਹਾਨੂੰ ਦੱਸਾਂ।